ਤਰਥੱਲੀ ਦੀ ਮਚੀ ਹੋਈ ਹੈ। ਅੱਜ ਲੱਭੇ ਨੇ ਕਹਿੰਦੇ ਸਿਰਾ ਕਰਵਾ ਦਿੱਤਾ, ਅੱਜ ਲੱਭੇ ਨੇ ਮੇਲਾ ਕਰਵਾਇਆ ਤੇ ਕਹਿੰਦੇ ਕਈਆਂ ਦੀ ਹਿੱਕ ਦੇ ਦੀਵੇ ਬਲ ਗਏ ਐ। ਅੱਜ ਕਈਆਂ ਦੀ ਹਿੱਕ ਦੇ ਉਹ ਦੀਵੇ ਬਲ ਗਏ ਐ ਵੀ ਲੱਭੇ ਨੇ ਕੀ ਕਰ ਦਿੱਤਾ। ਅੱਜ ਕਈਆਂ ਦੇ ਕਹਿੰਦੇ ਸੁਪਨਿਆਂ ਦੇ ਵਿੱਚ ਲੱਭਾ ਰਾਤ ਨੂੰ ਵੀ ਆਊਗਾ, ਪਰ ਜਿਸ ਕਰਨ ਕਮਾਲ ਕਰ ਗਿਆ।
ਦਿੱਤਾ ਚੰਦਰੇ ਨੇ ਚੱਜ ਦੀ ਤੇ ਦੱਸਣ ਹੀ ਨਹੀਂ ਦਿੱਤਾ। ਵੀਰ ਜੀ ਥੋੜਾ ਜਿਹਾ ਪਿੱਛੇ ਹੋ ਜਾਓ, ਭਰਾ ਹੈ ਤੁਸੀਂ, ਥੋੜਾ ਜਿਹਾ।
ਨੂਰਪੁਰ ਚੱਠਾ, ਕਦੇ ਤਾਰੀ ਚੱਠਾ, ਕਦੇ ਗਿੰਦਾ ਚੱਠਾ, ਕਦੇ ਬੂਟਾ ਚੱਠਾ, ਕਦੇ ਗੱਲ ਵਿਜੇ ਧੂਤੇ ਉਹਨਾਂ ਦੀ ਚੱਲਦੀ ਹੈ।
ਕਿ ਭੱਜ ਜਾ ਮੋਰਨੀਏ ਤੇਰੇ ਮਗਰ ਬੰਦੂਕਾਂ ਵਾਲੇ, ਉੱਡ ਜਾ ਮੋਰਨੀਏ ਤੇਰੇ ਮਗਰ ਥਾਪੜਿਆਂ ਵਾਲੇ, ਗੱਲ ਵੱਖਰੀ ਹੁੰਦੀ ਹੈ।
ਹਮ ਮੈਦਾਨ ਦੇ ਵਿੱਚ ਅਗਲੀ ਰੇਡ ਇੱਧਰ ਫੇਰ ਪੈਂਦੀ ਹੋਈ, ਆਹ ਦੇਖਾਂਗੇ। ਭਾਉ ਨੌਜਵਾਨ ਐਨ ਉੱਡ ਜੂ ਉੱਡ ਜੂ ਕਰਦਾ, ਪਰ ਇੱਧਰ
ਏ ਬੱਲੇ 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 ਰਾਂਗੜੇ ਵਾਲੇ ਇਹਦੇ ਜੱਫਿਆਂ ਨੂੰ ਦੇਖੇ ਜਾਂ ਕਬੱਡੀ।
ਜਿਹੜਾ ਨਹੀਂ ਆਇਆ ਤਾਂ ਫਿਰ ਨਹੀਂ ਆਇਆ। ਤੇ ਨੂਰਪੁਰ ਚੱਠਾ
ਡੇਢ ਪਚਵੰਜਾ ਕਿਲੋ ਦੀਆਂ ਭਾਜੀ, ਜੇ ਕਿਸੇ ਦੀ ਐਂਟਰੀ ਰਹਿ ਗਈ ਤੇ ਜ਼ਰੂਰ ਐਂਟਰੀ ਕਰਵਾ ਦਿਓ।
ਆ ਰਾਜੂ ਦੀ ਕਬੱਡੀ ਤੇ ਗੋਪੀ ਆ ਵਿੱਚ ਹੈ। ਸਾਰੋ ਰਿਪੋਰਟਰ ਸਾਹਿਬ, ਵੱਡਾ ਰੋਲ ਹੈ ਇਹਨਾਂ ਮੇਲਿਆਂ ਦਾ, ਸ਼ਿੰਗਾਰ ਹੈ ਔਰ ਜਿਨ੍ਹਾਂ ਦਾ ਵੱਡਾ ਰੋਲ ਹੁੰਦਾ ਹੈ। ਸੋ ਸਾਡੇ ਸਾਰੋ ਭਾਜੀ ਇਹਨਾਂ ਦੀ ਵੱਖਰੀ ਵਾਈਟ ਹੈ ਇਸ ਟੂਰਨਾਮੈਂਟ ਦੇ। ਇਹ ਟੂਰਨਾਮੈਂਟ ਕੱਲਾ ਇਹ ਫੋਨ ਦੇ ਵਿੱਚ ਨਹੀਂ, ਇਹ ਪੰਜਾਬ ਦੇ ਕੋਨੇ-ਕੋਨੇ ਤੱਕ ਗੱਲ ਹੋਣੀ ਹੈ। ਇਹ ਅੱਜ ਪ੍ਰਤਾਪਪੁਰੇ ਦੇ ਵਿੱਚ ਇੱਕ ਛੋਟਾ ਜਿਹਾ ਬੱਚਿਆਂ ਦਾ ਟੂਰਨਾਮੈਂਟ ਹੋਇਆ, ਜਿਹਦੇ ਵਿੱਚ ਨਵਿਆਂ ਨੂੰ ਮੌਕਾ ਵੱਧ ਦਿੱਤਾ ਗਿਆ, ਜਿਹਦੇ ਵਿੱਚ ਨਵੇਂ ਖਿਡਾਰੀਆਂ ਨੂੰ ਵੱਧ ਉਪਰਾਲੇ ਕੀਤੇ ਗਏ। ਇਹ ਅੱਠ ਕੋਚਾਂ ਦੀ ਸੋਚ ਹੈ, ਅੱਠਾਂ ਕੋਚਾਂ ਦੀਆਂ ਸੋਚਾਂ ਨੂੰ ਸਲਾਮ ਨੇ। ਲਓ ਬੱਲੇ ਭਾਉ ਗੋਪੀ, ਮੈਂ ਪ੍ਰਤਾਪਪੁਰੇ ਦੀ ਗੱਲ ਚੱਲ ਰਹੀ ਹੈ, ਇੱਕ ਵਾਰ ਆਹ ਬੰਦੇ ਦੀ ਤਾੜੀਆਂ ਜ਼ੋਰਦਾਰ ਮਾਰ ਦਿਓ। ਰਾਂਗੜੇ ਵਾਲੇ ਗੋਪੀ ਨੇ ਤੇ ਅੱਜ ਸਾਰਿਆਂ ਨੂੰ ਠੱਲਣ ਵਾਲਾ ਕੰਮ ਕੀਤਾ ਹੈ। ਤੇ ਅਗਲੀ ਕਬੱਡੀ ਮੈਦਾਨ ਦੇ ਵਿੱਚ ਪਾਉਣ ਲਈ ਸਾਡਾ ਲੋਹਾਰ ਵਾਲਿਓ, ਇਹ ਫੇਰ ਗੱਲ ਮਿਹਣਿਆਂ ਦੇ ਵਿੱਚ ਰਹਿ ਜਾਊਗੀ। ਆ ਕਬੱਡੀ ਫੜ ਲਿਆ ਐਨ ਗੇਟਾਂ ਦੇ ਕਮਾਲ ਕਰ ਗਏ।
ਲਾਡੀ ਵਰਗੇ ਤਿਆਰ ਨੇ, ਪਰ ਇਧਰ ਗੋਪੀ ਟਰਾਈ ਕਰ ਰਿਹਾ, ਪਰ ਨੰਬਰ ਰਾਜੂ ਦੇ ਖਾਤੇ ਹੈ। ਮੈਦਾਨ ਦੇ ਵਿੱਚ ਵੱਧ ਚੁੱਕੇ ਹੈ। ਆਓ ਦੇਖਾਂਗੇ ਹੁਣ ਆਹ ਰਾਂਗੜੇ ਵਾਲਾ ਕਮਾਲ, ਕੀ ਬਾਤ ਹੈ।
ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਪਿੰਡ ਵਿੱਚ ਟੂਰਨਾਮੈਂਟ ਹੋ ਰਿਹਾ, ਉਹਦੀਆਂ ਬਹੁਤ ਬਹੁਤ ਵਧਾਈਆਂ। ਕਿੰਨੀ ਕੁ ਖੁਸ਼ੀ, ਕਿੰਨਾ ਉਤਸ਼ਾਹ ਤੁਹਾਨੂੰ ਅੱਜ ਦੇ ਦਿਨ?
ਤੁਹਾਨੂੰ ਵੀ ਬਹੁਤ ਉਤਸ਼ਾਹ ਹੈ ਜੀ। ਆਹ ਮੁੰਡੇ ਦੀ ਬਦੌਲਤ ਹੈ ਸਾਰਾ ਕੁਝ। ਸਾਡਾ ਭਰਾ ਛੋਟਾ ਹੈ, ਇਹਦੇ ਸਹਿਯੋਗ ਨਾਲ ਹੀ ਸਾਰਾ ਕੁਝ ਹੋ ਰਿਹਾ ਹੈ। ਨਿਆਣਿਆਂ ਨੂੰ ਚੰਗੇ ਪਾਸੇ ਲੈ ਕੇ ਜਾ ਰਿਹਾ। ਤੇ
ਠੀਕ ਹੈ, ਗੱਲ ਕਰੀਏ ਟੂਰਨਾਮੈਂਟ ਦੀ, ਇਹ ਕਿੰਨਵਾਂ ਟੂਰਨਾਮੈਂਟ ਹੈ ਪਿੰਡ?
ਟੂਰਨਾਮੈਂਟ ਆਪਣਾ ਜੀ ਇਹ ਪੰਜਵਾਂ ਹੈ ਜੀ।
ਪਹਿਲਾ ਟੂਰਨਾਮੈਂਟ ਹੈ?
ਪੰਜਵਾਂ ਜੀ, ਪੰਜਵਾਂ।
ਪੰਜਵਾਂ ਟੂਰਨਾਮੈਂਟ ਹੈ। ਪ੍ਰਾਈਜ਼ ਵਗੈਰਾ ਇਹ ਕਿੰਨੇ ਕਿੰਨੇ ਭਾਅ ਦੇ ਕਿਲੋ ਦੇ ਆਪਣਾ ਪਲੇਅਰ ਹੈਗੇ ਉਹ ਥੋੜ੍ਹਾ ਜਿਹਾ?
ਇਹ ਛੋਟੀ
ਸਾਡੇ ਪਚਵੰਜਾ ਕਿਲੋ ਦੇ, ਪਚਵੰਜਾ ਕਿਲੋ ਦੇ ਬੱਚਿਆਂ ਦੀ ਸੈਟਿੰਗ ਕੀਤੀ, ਕੋਈ ਓਪਨ ਨਹੀਂ, ਕੋਈ ਵੱਡੀ ਨਹੀਂ ਕੀਤੀ।
ਅੱਛਾ ਅੱਛਾ।
ਨਿਆਣਿਆਂ ਦੇ ਮੈਚ ਨੂੰ ਨਿਆਣਿਆਂ ਨੂੰ ਪਹਿਲ ਦੇ ਦੇਣਾ।
ਗੱਲ ਕਰੀਏ ਸਰਪੰਚ ਸਾਹਿਬ, ਐਨ ਆਰ ਆਈ ਭਰਾਵਾਂ ਦਾ ਵੀ ਕੋਈ ਸਹਿਯੋਗ ਹੈ?
ਪੂਰਾ ਸਹਿਯੋਗ ਹੈ ਜੀ, ਇਹਨਾਂ ਦੇ ਭਰਾਵਾਂ ਦਾ ਸਾਨੂੰ ਪੂਰਾ ਸਹਿਯੋਗ ਹੈ।
ਉਹਨਾਂ ਉਹਨਾਂ ਦੀ ਸਪੋਰਟ ਕਰਕੇ ਹੀ ਇਹ ਟੂਰਨਾਮੈਂਟ ਕਿਹੜੀ ਜਗ੍ਹਾ ਤੇ ਹੋ ਰਿਹਾ ਤੇ ਜ਼ਿਲ੍ਹਾ ਕਿਹੜਾ ਪੈਂਦਾ ਹੈ?
ਹਾਂਜੀ ਹਾਂਜੀ, ਬਿਲਕੁਲ। ਇਹ ਇਹ ਮੇਰਾ ਨਾਮ ਜੀ ਬਿੱਲਾ ਲਾਖਾ ਜੀ ਤੇ ਪਿੰਡ ਇਹ ਪ੍ਰਤਾਪਪੁਰਾ ਜੀ, ਜ਼ਿਲ੍ਹਾ ਜਲੰਧਰ ਹੈ ਆਪਣਾ।
ਤੁਸੀਂ ਸਰਪੰਚ ਉਹ ਵੀ ਥੋੜ੍ਹਾ ਦੱਸ ਦਿਓ ਆਪਣਾ ਨਾਮ। ਠੀਕ ਹੈ। ਅੱਜ ਦੀ ਕਬੱਡੀ ਟੂਰਨਾਮੈਂਟ, ਜਿਹੜੀ ਕਬੱਡੀ ਅੱਜ ਦੇ ਬੱਚੇ ਖੇਡਦੇ ਤੇ ਪਹਿਲੇ ਤਾਂ ਤੁਹਾਡੇ ਟਾਈਮ 'ਚ ਖੇਡਦੇ ਸੀ, ਕੀ ਤੁਹਾਨੂੰ ਫਰਕ ਨਜ਼ਰ ਆਇਆ?
ਹਾਂਜੀ, ਨਹੀਂ, ਮੈਨੂੰ ਤਾਂ ਬਹੁਤ ਵਧੀਆ ਲੱਗਦਾ ਜੀ। ਚਲੋ ਇਸ ਪਾਸੇ ਨੂੰ ਨਿਆਣੇ ਹੋਏ ਆ ਤਾਂ ਬਹੁਤ ਵਧੀਆ ਚੀਜ਼ ਹੈ।
ਅੱਜ ਦੀ ਡੇਟ 'ਚ ਸਪੋਰਟ ਵੀ ਕਾਫੀ ਮਿਲਦੀ ਪਈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ, ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਜਿਨ- ਜਿਹੜੇ ਫੇਸਬੁੱਕ, WhatsApp ਖੋਲ ਕੇ ਬੈਠੇ ਹੋਏ ਆ ਚੌਵੀ ਘੰਟੇ?
ਅਸੀਂ ਕਹਿੰਦੇ ਬਸ ਖੇਡਾਂ ਵੱਲ ਧਿਆਨ ਦਿਓ, ਬਾਹਰ ਨਿਕਲੋ ਘਰਾਂ ਤੋਂ, ਫੋਨਾਂ ਨੂੰ ਛੱਡੋ।
ਅੱਛਾ, ਤੁਸੀਂ ਕਿਸੇ ਪਾਰਟੀ ਨੂੰ ਬਿਲੋਂਗ ਕਰਦੇ ਹੋ?
ਪਾਰਟੀ ਜੀ ਸਾਰੇ ਜਿਹੜੇ ਕੰਮ ਕਰਾਉਂਦੇ, ਅਸੀਂ ਪਾਰਟੀ ਨਾਲ ਸੰਬੰਧ ਰੱਖਦੇ ਹਾਂ। ਜਿਹੜਾ
ਸਾਡੇ ਚੈਨਲ ਰਾਹੀਂ ਤੁਸੀਂ ਐਨ ਆਰ ਆਈ ਭਰਾ ਵੀ ਤੁਹਾਨੂੰ ਬਾਹਰ ਵੇਖ ਰਹੇ ਆ, ਟੂਰਨਾਮੈਂਟ ਹੀ ਵੇਖ ਰਹੇ, ਕੀ ਕਹਿਣਾ ਚਾਹੋਗੇ?
ਹਾਂਜੀ, ਬਸ ਅਸੀਂ ਕਹਿੰਦੇ ਜੀ ਪਿੰਡ ਦੇ ਜਿੰਨੇ ਕੁ ਹੈਗੇ ਆ ਜੋ ਬੱਚੇ ਖੇਡਣ ਵਾਲੇ, ਉਹਨਾਂ ਨੂੰ ਵੱਧ ਤੋਂ ਵੱਧ ਸਹਿਯੋਗ ਕਰੋ।
ਭਾਜੀ, ਕੀ ਨਾਂ ਜੀ ਆਪਣਾ?
ਦਵਿੰਦਰ ਕੁਮਾਰ ਜੀ।
ਤੁਹਾਨੂੰ ਟੂਰਨਾਮੈਂਟ ਦੀਆਂ ਬਹੁਤ ਬਹੁਤ ਵਧਾਈਆਂ, ਕੀ ਕਹਿਣਾ ਚਾਹੋਗੇ?
ਸਭ ਤੋਂ ਧੰਨਵਾਦ ਜੀ। ਦੇਖੋ ਜੀ, ਇਹ ਟੂਰਨਾਮੈਂਟ ਜੋ ਹੋ ਰਿਹਾ ਹੈ, ਬੱਚਿਆਂ ਦਾ ਟੂਰਨਾਮੈਂਟ ਹੋ ਰਿਹਾ ਹੈ ਤੇ ਸਾਡੇ ਲਵ ਨੂੰ ਬਹੁਤ ਬਹੁਤ ਵਧਾਈਆਂ ਜੀ। ਇਹਦੀ ਬਦੌਲਤ ਟੂਰਨਾਮੈਂਟ ਹੋ ਰਿਹਾ, ਸਾਡੇ ਐਨ ਆਈ ਐਨ ਆਰ ਆਈ ਵੀਰਾਂ ਨੇ ਸਾਥ ਦਿੱਤਾ ਹੈ। ਪਿੰਡ ਦੇ ਸਹਿਯੋਗ ਨਾਲ ਛੋਟੇ ਬੱਚਿਆਂ ਦਾ ਟੂਰਨਾਮੈਂਟ ਹੋ ਰਿਹਾ ਹੈ ਤੇ ਨਸ਼ਿਆਂ ਤੋਂ ਰਹਿਤ ਅਸੀਂ ਆਪਣਾ ਪਿੰਡ ਬਣਾ ਰਹੇ ਹਾਂ ਜੀ। ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲਾ ਰਹੇ ਹਾਂ। ਸਾਰਿਆਂ ਦਾ ਧੰਨਵਾਦ ਤੁਹਾਡਾ, ਪ੍ਰੈਸ ਵਾਲਿਆਂ ਦਾ ਵੀ ਧੰਨਵਾਦ, ਤੁਸੀਂ ਸਾਡੇ ਪਿੰਡ ਆਏ ਹੋ। ਪਿੰਡ ਪ੍ਰਤਾਪਪੁਰਾ, ਜ਼ਿਲ੍ਹਾ ਜਲੰਧਰ, ਲਾਂਬੜੇ ਲਾਗੇ ਇਹ ਪਿੰਡ ਹੈ ਜਿੱਥੇ ਟੂਰਨਾਮੈਂਟ ਹੋ ਰਿਹਾ ਜੀ।
ਤੁਸੀਂ ਵੀ ਪੰਚ ਹੈਗੇ ਹੋ, ਮੈਂਬਰ ਹੈਗੇ ਹੋ, ਤੇ ਤੁਸੀਂ ਆਪਣੇ ਰਾਹੀਂ ਬੱਚਿਆਂ ਨੂੰ, ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਜੀ ਹਾਂਜੀ। ਦੇਖੋ, ਇਹ ਸੰਦੇਸ਼ ਹੈ ਜੀ, ਜਿੰਨਾ ਨਸ਼ਿਆਂ ਤੋਂ ਬਚਣ ਦਾ ਬਚੋ, ਗੇਮਾਂ ਵਾਲੇ ਪਾਸੇ ਨੂੰ ਆਓ। ਨਸ਼ਾ ਕਰਕੇ ਬਹੁਤ ਜਾਨਾਂ ਗਵਾਈਆਂ ਨੇ, ਬਹੁਤ ਸਾਡੇ ਘਰ ਉਜੜੇ ਨੇ। ਖੇਡਾਂ ਵਾਲੇ ਪਾਸੇ ਲੱਗੋਗੇ ਤਾਂ ਤੁਹਾਡਾ ਇੱਕ ਦੁਨੀਆ ਤੇ ਨਾਮ ਹੋਏਗਾ, ਤੁਹਾਡੀ ਪਹਿਚਾਣ ਹੋਏਗੀ ਆਪਣੀ, ਜੋ ਕਿ ਸਾਡੇ ਭਰਾ ਦੀ ਲਵ ਦੀ, ਇਹਨੂੰ ਕਾਫੀ ਲੋਕ ਜਾਣਦੇ ਨੇ, ਕਾਫੀ ਦੂਰ ਦੂਰ ਖੇਡਣ ਜਾਂਦੇ ਨੇ। ਸੋ ਸਾਡਾ ਤਾਂ ਇਹੀ ਮੈਸੇਜ ਹੈ ਜੀ ਕਿ ਤੁਸੀਂ ਖੇਡਾਂ ਵਾਲੇ ਪਾਸੇ ਆਓ। ਸਾਰਿਆਂ ਦਾ ਧੰਨਵਾਦ ਹੈ, ਆਪਣੀ ਜ਼ਿੰਦਗੀ ਜੀਓ। Thank you ਜੀ।
ਬਹੁਤ ਬਹੁਤ ਮਿਹਰਬਾਨੀ। ਕੀ ਨਾਮ ਆਪਣਾ? ਤੁਹਾਡਾ ਟੂਰਨਾਮੈਂਟ।
ਅੱਜ ਸ਼ੁਰੂ ਹੋਇਆ ਹੈ, ਕੀ ਕਹਿਣਾ ਚਾਹੋਗੇ, ਕਿੰਨੀ ਖੁਸ਼ੀ ਹੈ?
ਹਾਂਜੀ, ਮੈਂ ਸਭ ਨੂੰ ਵਧਾਈ, ਜ਼ਿਆਦਾ ਸਰਪੰਚ ਸਾਹਿਬ ਨੂੰ ਵਧਾਈ ਦਿੰਦਾ ਜਿਨ੍ਹਾਂ ਦੀ ਬਦੌਲਤ ਹੋ ਰਿਹਾ ਜੀ। ਬੱਚਿਆਂ ਦਾ ਆਪਾਂ ਕਰਾਉਂਦੇ ਹਾਂ, ਬੱਚਿਆਂ ਨੂੰ ਪਹਿਲ ਦਿੰਦੇ। ਮੈਂ ਇਹੀ ਸੁਨੇਹਾ ਦਿੰਦਾ ਵੀ ਸਾਰੇ ਬੱਚੇ ਗਰਾਊਂਡ ਨਾਲ ਜੁੜੋ ਜੀ।
ਤੁਸੀਂ ਕੋਚ ਵੀ ਹੈਗੇ ਆ, ਬੱਚਿਆਂ ਨੂੰ ਸਿਖਾਉਂਦੇ ਵੀ ਆ, ਬੱਚਿਆਂ ਨੂੰ ਆਪਣਾ ਕੀ ਸੰਦੇਸ਼ ਦੇਣਾ ਚਾਹੋਗੇ?
ਹਾਂਜੀ ਹਾਂਜੀ ਹਾਂਜੀ, ਬੱਚਿਆਂ ਨੂੰ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਵੀ ਗਰਾਊਂਡਾਂ ਨਾਲ ਜੁੜੋ ਤੇ ਨਸ਼ਿਆਂ ਨੂੰ ਤਿਆਗ।
ਠੀਕ ਹੈ ਜੀ, ਬਹੁਤ ਬਹੁਤ।